ਇੱਕੋ ਇੱਕ ਤਮੰਨਾ ਦਿਲ ਦੀ, ਨਾ ਕੋਈ ਹੋਰ ਕੁੜੇ, ਆਪਾਂ ਜਿੱਤਣੀ ਆ ਸਰਪੰਚੀ ਐਤਕੀ ਹਿੱਕ ਦੇ ਜ਼ੋਰ ਕੁੜੇ।
ਦੇਖੋ, DaraGhawaddi ਜੀ ਨੇ ਸਰਪੰਚੀ ਜਿੱਤਣੀ ਆ ਦੇ ਉੱਤੇ ਇੱਕ ਗਾਣਾ ਲਿਖਿਆ ਔਰ ਨਾਲ ਨਾਲ ਗਾਇਆ ਵੀ ਹੈ। ਔਰ ਅੱਜ ਮੈਨੂੰ ਪਹਿਲਾਂ ਪਹਿਲੀ ਵਾਰੀ ਪਤਾ ਲੱਗਿਆ ਵੀ ਜਿੱਥੇ ਇਹ ਇੱਕ ਅੱਛੇ ਪੱਤਰਕਾਰ ਹੈ, ਉੱਥੇ ਨਾਲ ਹੀ ਨਾਲ ਇਹ ਗੀਤਕਾਰ ਵੀ ਹੈ।
ਮੈਨੂੰ
ਔਰ ਇੱਕ ਬਹੁਤ ਅੱਛਾ ਜਿਹੜਾ ਮਾਨ ਸਾਹਿਬ ਦਾ ਮੈਸੇਜ ਆ, ਉਹ ਲੋਕਾਂ ਦੇ ਘਰਾਂ ਤੱਕ ਲੈ ਕੇ ਗਏ ਆ। ਇਹਨਾਂ ਨੇ ਜੋ ਗਾਣੇ ਦੇ ਵਿੱਚ ਫਰਮਾਇਆ ਤੇ ਕਿ ਜਿਹੜੀਆਂ ਪਿੰਡਾਂ ਦੀਆਂ ਜਿਹੜੀਆਂ ਸਰਪੰਚੀ ਦੀਆਂ ਇਲੈਕਸ਼ਨਾਂ, ਉਹਨਾਂ ਦੇ ਰਿਜ਼ਲਟ ਵੀ ਉਸੇ ਨਾਲ ਵਧੀਆ ਤਰੀਕੇ ਨਾਲ ਆਉਣਗੇ।
ਦੇਖ ਰਹੇ ਹੋ, ਅੱਜ ਗਾਣਾ ਲਾਂਚਿੰਗ ਦੇ ਟਾਈਮ ਤੁਹਾਨੂੰ ਵੱਖੋ ਵੱਖ ਸ਼ਖਸੀਅਤਾਂ ਨਾਲ ਮਿਲਾਇਆ ਗਿਆ, ਜਿਨ੍ਹਾਂ ਕਿ ਲਾਂਚਿੰਗ ਟਾਈਮ ਆ ਕੇ ਸਭ ਨੇ ਆਪਣੀ ਵੱਖੋ ਵੱਖਰੀਆਂ ਭਾਵਨਾਵਾਂ ਦੱਸੀਆਂ, ਗਾਣੇ ਸੁਣੇ ਆ। ਤੇ ਆਜੋ ਉਹਨਾਂ ਨਾਲ ਗੱਲਬਾਤ ਕਰਦੇ ਆ ਮੈਡਮ ਸ਼ੀਲਾ ਜੋ ਐਮਐਲਏ ਸਾਹਿਬ ਨੇ। ਮੈਡਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਗਾਣਾ ਸੁਣਿਆ ਸਰਪੰਚੀ, ਕੀ ਕਹਿਣਾ ਚਾਹੋ ਗਾਣੇ ਬਾਰੇ?
ਦੇਖੋ, DaraGhawaddi ਜੀ ਨੇ ਸਰਪੰਚੀ ਜਿੱਤਣੀ ਆ ਦੇ ਉੱਤੇ ਇੱਕ ਗਾਣਾ ਲਿਖਿਆ ਔਰ ਨਾਲ ਨਾਲ ਗਾਇਆ ਵੀ ਹੈ। ਔਰ ਅੱਜ ਮੈਨੂੰ ਪਹਿਲਾਂ ਪਹਿਲੀ ਵਾਰੀ ਪਤਾ ਲੱਗਿਆ ਵੀ ਜਿੱਥੇ ਇਹ ਇੱਕ ਅੱਛੇ ਪੱਤਰਕਾਰ ਹੈ, ਉੱਥੇ ਨਾਲ ਹੀ ਨਾਲ ਇਹ ਗੀਤਕਾਰ ਵੀ ਹੈ।
ਮੈਨੂੰ
ਔਰ ਇਹਨਾਂ ਨੇ ਉਹ ਸੋਚ ਜੋ ਮਾਨ ਸਾਹਿਬ ਦੀ ਸੋਚ ਹੈ ਕਿ ਪਿੰਡਾਂ ਦੇ ਵਿੱਚ ਅਕਸਰ ਹੁੰਦਾ ਕੀ ਹੈ ਕਿ ਸਰਪੰਚੀ ਦੀ ਕਿਸ ਤਰ੍ਹਾਂ ਇਲੈਕਸ਼ਨ ਲੜੀ ਜਾਂਦੀ ਆ, ਉਹਨਾਂ ਨੂੰ ਬਹੁਤ ਹੀ ਸੋਹਣੇ ਤਰੀਕੇ ਨਾਲ ਇਹਨਾਂ ਨੇ ਉਸ ਗਾਣੇ ਦੇ ਵਿੱਚ ਰੂਬਰੂ ਉਹਨੂੰ ਪੇਸ਼ ਕੀਤਾ ਔਰ ਇੱਕ ਬਹੁਤ ਅੱਛਾ ਜਿਹੜਾ ਮਾਨ ਸਾਹਿਬ ਦਾ ਮੈਸੇਜ ਆ, ਉਹ ਲੋਕਾਂ ਦੇ ਘਰਾਂ ਤੱਕ ਲੈ ਕੇ ਗਏ ਆ। ਕਿਉਂਕਿ ਇੱਕ ਪਾਸੇ ਤਾਂ ਵਿਰੋਧੀ ਪਾਰਟੀਆਂ ਜਿਹੜੀਆਂ ਵਾ ਆਪਣਾ ਸਮਾਨ ਜਿਹੜਾ ਜੋ ਵੀ ਆ ਉਹਨਾਂ ਦਾ ਲੁਹਾਣੇ ਜਿਹੜੇ ਵਾਅਦੇ ਆ, ਉਸ ਤਰੀਕੇ ਨਾਲ ਉਹ ਵੰਡ ਰਹੇ ਆ ਤੇ ਦੂਜੇ ਪਾਸੇ ਇਹ ਬੱਚਿਆਂ ਨੂੰ ਕਿਤਾਬਾਂ ਦੇ ਰਹੇ ਆ। ਔਰ ਉਸ ਮਾਨ ਸਾਹਿਬ ਦੀ ਸੋਚ ਨੂੰ ਅੱਗੇ ਲਿਜਾਂਦੇ ਹੋਏ ਇਹਨਾਂ ਨੇ ਇਹ ਗਾਣਾ ਜਿਹੜਾ ਗਾਇਆ ਔਰ ਬਹੁਤ ਹੀ ਵਧੀਆ ਇਹਨਾਂ ਦੀ ਆਵਾਜ਼ ਆ ਔਰ ਬਹੁਤ ਹੀ ਵਧੀਆ ਸੋਚ ਆ ਔਰ ਪੰਜਾਬ ਨੂੰ ਅੱਗੇ ਲਿਜਾਣ ਲਈ ਆ। ਮੈਂ ਇਹ ਲੋਕਾਂ ਨੂੰ ਜ਼ਰੂਰ ਆਪਣੇ ਪੰਜਾਬ ਦੇ ਨੂੰ ਕਹਿਣਾ ਚਾਹਾਂਗੀ ਕਿ ਸਾਢੇ ਬਾਰਾਂ ਹਜ਼ਾਰ ਦੇ ਕਰੀਬ ਪਿੰਡਾਂ ਦੇ ਵਿੱਚ ਜਿਹੜੀਆਂ ਪੰਚਾਇਤੀ ਚੋਣਾਂ ਨੇ, ਔਰ ਜ਼ਰੂਰ ਇਹਦੇ ਵੱਲ ਧਿਆਨ ਦੇ ਕੇ ਨੌਜਵਾਨ ਵੀਰਾਂ ਨੂੰ ਬੇਨਤੀ ਹੈ ਕਿ ਇੱਕ ਅੱਛੇ ਸਰਪੰਚ ਚੁਣੀਏ, ਚੰਗੇ ਪੜ੍ਹੇ ਲਿਖੇ ਸੋਚ ਵਾਲੇ ਚੁਣੀਏ ਔਰ ਚੰਗੇ ਜਿਹੜੇ ਪਿੰਡਾਂ ਨੂੰ ਆਪਾਂ ਅੱਗੇ ਲੈ ਕੇ ਜਾਈਏ।
ਇਹ ਪਰ ਦਾਰਾ ਸਾਹਿਬ ਕਹਿ ਰਹੇ ਨੇ ਸਰਪੰਚ ਜਿੱਤਣੀ ਆਪਾਂ ਹਿੱਕ ਦੇ ਜ਼ੋਰ ਨਾਲ ਜਿੱਤਣੀ ਆ, ਤੇ ਪਿੰਡਾਂ ਦੇ ਵਿੱਚ ਇਹ ਬੜਾ ਮਾਹੌਲ ਹੁੰਦਾ ਵਾ। ਤੁਹਾਡਾ ਤੁਹਾਡਾ ਹੀ ਜਦੋਂ ਕਾਰਪੋਰੇਸ਼ਨ ਆ ਜਾਂਦਾ ਵਾ ਨਾ, ਤੁਸੀਂ ਪਿੰਡਾਂ ਦਾ ਮਾਹੌਲ ਵੀ ਤੁਸੀਂ ਦੇਖਿਆ ਹੋਣਾ ਨਾ, ਤੁਸੀਂ ਉਹਦੇ ਬਾਰੇ ਕੀ ਕਹਿੰਦੇ? ਪਿੰਡਾਂ ਦਾ ਮਾਹੌਲ ਵੀ ਹਿੱਕ ਦੇ ਜ਼ੋਰ ਨਾਲ ਉਹ ਸਰਪੰਚ ਜਿੱਤਣੇ, ਤੁਸੀਂ ਦੇਖਿਆ ਹੋਣਾ ਮਾਹੌਲ, ਕੀ ਕਹਿਣਾ ਚਾਹੋਗੇ?
ਲੇਕਿਨ ਇਹਨਾਂ ਨੇ ਜ਼ਰੂਰ ਇਹ ਚੀਜ਼ ਨੂੰ ਗਾਇਆ ਕਿ ਹਿੱਕ ਦੇ ਜ਼ੋਰ ਨਾਲ ਜਿੱਤਣੀ ਆ, ਪਰ ਜਿਹੜੇ ਲੋਕ ਅੱਜ ਕੱਲ੍ਹ ਉਹ ਪੜ੍ਹੇ ਲਿਖੇ ਹੋ ਗਏ ਆ, ਸਮਝਦਾਰ ਹੋ ਗਏ ਆ ਔਰ ਕਾਫੀ ਜ਼ਿਆਦਾ ਅਵੇਅਰਨੈਸ ਹੋ ਗਈ ਹੈ ਪਿੰਡਾਂ ਦੇ ਵਿੱਚ। ਔਰ ਮੈਨੂੰ ਮਤਲਬ ਮੈਂ ਇੱਕ ਹੰਡਰਡ ਪਰਸੈਂਟ ਸ਼ੋਰ ਹਾਂ ਇਸ ਗੱਲ ਤੋਂ ਕਿ ਇਹਨਾਂ ਨੇ ਜੋ ਗਾਣੇ ਦੇ ਵਿੱਚ ਫਰਮਾਇਆ ਤੇ ਕਿ ਜਿਹੜੀਆਂ ਪਿੰਡਾਂ ਦੀਆਂ ਜਿਹੜੀਆਂ ਸਰਪੰਚੀ ਦੀਆਂ ਇਲੈਕਸ਼ਨਾਂ, ਉਹਨਾਂ ਦੇ ਰਿਜ਼ਲਟ ਵੀ ਉਸੇ ਦੇ ਨਾਲ ਵਧੀਆ ਤਰੀਕੇ ਨਾਲ ਆਉਣਗੇ।
ਕਿਉਂਕਿ ਪਿੰਡਾਂ 'ਚ Sarpanchi ਚੋਣਾਂ ਦਾ ਨਾ ਇਹ ਬਿਗਲ ਵੱਜਿਆ ਵੀ ਜੀ ਹੁਣ ਮਹੀਨਾ ਹੀ ਰਹਿ ਗਿਆ, ਮਹੀਨੇ ਕੇ ਵੀਹ ਦਿਨ ਰਹਿ ਗਏ ਹੋਏ ਨੇ। ਹੁਣ ਉਹ ਸਰਪੰਚ ਅਸੀਂ ਕੀ ਕਰੀਏ, ਕੀ ਕਰਨਾ ਕਰੀਏ, ਇਹ ਕੋਈ ਪਲਾਨ ਕਿੱਦਾਂ ਹੋਊਗਾ ਨਾ, ਵੀ ਸੋਚ ਰਹੇ ਹੋਣੇ ਆ ਕੋਈ ਜਿੱਤਣ ਕੌਣ ਖੜਨਾ, ਕਿਹਨੇ ਖੜਨਾ ਹਨਾ। ਹੁਣ ਮਤਲਬ ਉਹੀ ਖੜਨਗੇ ਮੇਰੇ ਹਿਸਾਬ ਨਾਲ ਵੀ ਜਿਨ੍ਹਾਂ ਨੂੰ ਪਿੰਡਾਂ ਨੂੰ ਜ਼ਰੂਰਤ ਆ ਜਾਂ ਖੜਨਾ ਵਾ, ਠੀਕ ਹੈ ਨਾ। ਤੁਸੀਂ ਕੀ ਕਹਿਣਾ ਚਾਹੋਗੇ ਵੀ ਜੋ ਹੁਣ ਮੌਕੇ ਸਰਪੰਚ ਖੜਨਗੇ ਨਾ?
ਦੇਖੋ, ਜਿਹੜਾ ਪੰਜਾਬ ਆ ਹਰ ਵਕਤ ਚੋਣਾਂ ਲਈ ਤਿਆਰ ਰਹਿੰਦਾ, ਚਾਹੇ ਉਹ ਲੋਕ ਸਭਾ ਦੀਆਂ ਚੋਣਾਂ, ਚਾਹੇ Sarpanchi ਦੀਆਂ ਚੋਣਾਂ, ਚਾਹੇ ਆਉਣ ਵਾਲੀਆਂ ਨਗਰ ਪਾਲਿਕਾ ਤੇ ਕਾਰਪੋਰੇਸ਼ਨ ਦੀਆਂ ਚੋਣਾਂ ਨੇ। ਲੇਕਿਨ ਜਿਹੜੇ ਬੰਦਿਆਂ ਨੇ ਚੋਣਾਂ ਲੜਨੀਆਂ ਜਾਂ ਜਿਨ੍ਹਾਂ ਦਾ ਜਿਹੜਾ ਫੋਕਸ ਆ ਉਹ ਹੈਗਾ ਕਿ ਪੰਜਾਬ ਨੂੰ ਅਸੀਂ ਬਦਲਣਾ, ਉਹਨਾਂ ਨੇ ਪਹਿਲਾਂ ਤੋਂ ਤਿਆਰੀ ਕੀਤੀ ਹੋਣੀ ਆ। ਉਹਨਾਂ ਦੇ ਸਿਰ ਤੇ ਕੋਈ ਇੰਨਾ ਵੱਡਾ ਬੋਝ ਨਹੀਂ ਕਿ ਚੋਣਾਂ ਦੇ ਵਿੱਚ ਥੋੜੇ ਦਿਨ ਰਹਿ ਗਏ ਜਾਂ ਹੋਰ, ਉਹਨਾਂ ਨੇ ਪਹਿਲਾਂ ਹੀ ਹਰ ਤਰੀਕੇ ਨਾਲ ਆਪਣੀ ਤਿਆਰੀ ਕੀਤੀ ਹੁੰਦੀ ਆ ਔਰ ਉਸ ਤਿਆਰੀ ਦੇ ਉੱਤੇ ਲੋਕ ਵੀ ਉਹਨਾਂ ਨੂੰ ਫਤਵਾ ਦੇਣ ਲਈ ਤਿਆਰ ਹੁੰਦੇ ਆ।
ਬਹੁਤ ਬਹੁਤ ਤੁਹਾਡੇ ਵਿਚਾਰ ਸੀ ਮੈਡਮ। ਅਦਾਰਾ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ ਅੱਜ ਮੈਡਮ ਸ਼ੀਨਾ ਦੇ ਕੋਲੇ ਪਹੁੰਚੇ ਹੋ?
ਮੈਂ ਮੈਡਮ ਜੀ ਨੂੰ ਇਹਨਾਂ ਦਾ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਇਹਨਾਂ ਨੇ ਮੇਰੇ ਵਾਸਤੇ ਵਕਤ ਕੱਢਿਆ, ਇਹਨਾਂ ਨੇ ਕਿਤੇ ਮੀਟਿੰਗ ਤੇ ਜਾਣਾ ਸੀ। ਮੈਂ ਮੈਮ ਦਾ ਬਹੁਤ ਬਹੁਤ thanks ਕਰਦਾ, ਬਹੁਤ ਹੀ ਰਿਸਪੈਕਟੇਬਲ ਨੇ। ਤੇ ਅੱਜ ਜਿੱਥੇ ਇਹਨਾਂ ਨੇ ਸਾਡਾ ਗਾਣਾ ਲਾਂਚ ਕੀਤਾ, ਉੱਥੇ ਹੀ ਇਹਨਾਂ ਨੇ ਇੱਕ ਸਮਾਜ ਨੂੰ ਮੇਰੇ ਗੀਤ ਦਾ ਮੈਸੇਜ ਵੀ ਦਿੱਤਾ ਵਾ, ਜਿਹੜੀ ਭਗਵੰਤ ਮਾਨ ਸਰਕਾਰ ਵੱਲੋਂ ਇੱਕ ਮੈਸੇਜ ਦਿੱਤਾ ਗਿਆ ਵੀ ਇਹ ਇਲੈਕਸ਼ਨਾਂ ਦੇ ਵਿੱਚ ਉਹੀ ਸਰਪੰਚ ਖੜਨ ਜਿਨ੍ਹਾਂ ਨੇ ਗ੍ਰਾਂਟਾਂ ਨਹੀਂ ਖਾਣੀਆਂ, ਕਿਉਂਕਿ ਐਤਕੀ ਕੋਈ ਗ੍ਰਾਂਟ ਨਹੀਂ ਖਾਣ ਦਿੱਤੀ ਜਾਊਗੀ। ਜਿਹੜੇ ਅੱਗੇ ਸਰਪੰਚ ਸੋਚਦੇ ਹੁੰਦੇ ਸੀ ਵੀਹ ਲੱਖ ਲੱਖ ਕੇ ਚਾਲੀ ਲੱਖ ਕਮਾਵਾਂਗੇ, ਐਤਕੀ ਉਹਨਾਂ ਲਈ ਇਸ ਇਸ ਸਰਕਾਰ ਦੇ ਵਿੱਚ ਕੋਈ ਜਗ੍ਹਾ ਨਹੀਂ ਹੈਗੀ। ਤੇ ਮੈਮ ਨੇ ਜਿਵੇਂ ਕਿਹਾ ਵੀ ਗਾਣੇ ਦੇ ਦੋ ਬੋਲ ਮੈਂ ਤੁਹਾਨੂੰ ਗਾ ਕੇ ਸੁਣਾਉਂਦਾ। ਇੱਕ ਘਰ ਦੇ ਵਿੱਚ ਮੀਆਂ ਬੀਬੀ ਹੁੰਦੇ ਨੇ ਤੇ
ਨਹੀਂ, ਹੁਣ ਜਦੋਂ ਐਮਐਲਏ ਸਾਹਿਬ ਖਾੜਾ ਵੀ ਲਾਉਣਾ, ਤੁਹਾਨੂੰ ਖਾੜਾ ਵੀ ਲਾਉਣਾ ਪਊਗਾ।
ਕੋਈ ਨਹੀਂ, ਜ਼ਰੂਰ ਲਾਵਾਂਗੇ। ਇਹ ਅੱਧਾ ਫੋਨ ਕਰਨ ਇਹਨਾਂ ਦਾ ਦੂਜਾ ਫੋਨ ਪੂਰਾ ਨਹੀਂ ਹੋਣ ਦਿੰਦੇ, ਤਾਂ ਇਹਨਾਂ ਦੇ ਕੋਲ ਪਹੁੰਚਾਂਗੇ। ਤੇ ਜਿਵੇਂ ਕਿ ਮੈਮ ਨੇ ਕਿਹਾ ਵੀ ਗਾਣੇ ਦੇ ਦੋ ਬੋਲ, ਹਾਂ, ਉਹ ਇਸ ਤਰ੍ਹਾਂ ਵੀ ਘਰ ਦੇ ਵਿੱਚ ਮੀਆਂ ਬੀਬੀ ਹੁੰਦੇ ਨੇ ਤੇ ਆਪਸ ਵਿੱਚ ਹੀ ਗੱਲਾਂ ਬਾਤਾਂ ਕਰਦੇ ਨੇ, ਤੇ ਘਰ ਵਾਲਾ ਕਹਿੰਦਾ ਵੀ ਮੈਂ Sarpanchi ਦੀ ਇਲੈਕਸ਼ਨ 'ਚ ਕਰਨਾ, ਕਿਉਂਕਿ ਯਾਰਾਂ ਦੋਸਤਾਂ ਨੇ ਥਾਪੜਾ ਦਿੱਤਾ ਹੁੰਦਾ ਵਾ, ਤੇ ਘਰ ਵਾਲੀ ਕਹਿੰਦੀ ਵੀ ਆਪਾਂ ਇਹ ਕੰਮਾਂ ਤੋਂ ਕੀ ਲੈਣਾ।
ਤੁਸੀਂ ਸੁਣਾਓ ਗਾਣਾ ਦੋ ਬਸ।
ਤੇ ਉਹ ਗੱਲ ਇਸ ਤਰ੍ਹਾਂ ਵਾ, ਜਿਹੜੇ ਅੱਗੇ ਡਾਇਲਾਗ ਆ, ਲੈ ਵੀ ਭਗਵਾਨ ਨੇ ਮੈਂ ਤਾਂ ਲੱਗਿਆ Sarpanch ਦੀਆਂ ਚੋਣਾਂ 'ਚ ਖੜਨ ਆ, ਸਾਰੇ ਕਰਨਗੇ ਆਪਣੀ ਫੁੱਲ ਸਪੋਰਟ, ਰਹਿਣ ਦੇ ਰਹਿਣ ਦੇ ਰਹਿਣ ਦੇ, ਐਤਕੀ ਭਗਵੰਤ ਮਾਨ ਦੀ ਸਰਕਾਰ ਆ, ਐਤਕੀ ਗ੍ਰਾਂਟਾਂ ਨਹੀਂ ਖਾਧੀਆਂ ਜਾਣੀਆਂ, ਜਿਹੜੇ ਚਾਰ ਸਿਲੜ ਕੋਲੇ ਨੇ ਕਿਤੇ ਉਹ ਵੀ ਨਾ ਗਵਾ ਕੇ ਭੇਜੀ। ਉਸ ਤੋਂ ਬਾਅਦ ਫਿਰ ਘਰ ਵਾਲਾ ਕੀ ਕਹਿੰਦਾ, ਗੱਲ ਸੁਣ ਲੈ ਨੀ ਮੁਟਿਆਰੇ ਨੀ ਮੈਂ ਸੌਂਕ ਪੂਰਲੇ ਸਾਰੇ, ਗੱਲ ਸੁਣ ਲੈ ਨੀ ਮੁਟਿਆਰੇ ਨੀ ਮੈਂ ਸੌਂਕ ਪੂਰਲੇ ਸਾਰੇ, ਰਹਿ ਗਈ ਇੱਕੋ ਇੱਕ ਤਮੰਨਾ ਦਿਲ ਦੀ ਨਾ ਕੋਈ ਹੋਰ ਕੁੜੇ, ਆਪਾਂ JitniAaSarpanchi ਐਤਕੀ ਇੱਕ ਦੇ ਜ਼ੋਰ ਕੁੜੇ, ਨੀ ਆਪਾਂ JitniAaSarpanchi ਐਤਕੀ ਇੱਕ ਦੇ ਜ਼ੋਰ ਕੁੜੇ। ਭਗਵੰਤ ਮਾਨ ਨੇ ਸਖਤ ਹਦਾਇਤਾਂ ਕਰ ਦਿੱਤੀਆਂ ਸਰਕਾਰੂ, ਭਗਵੰਤ ਮਾਨ ਨੇ ਸਖਤ ਹਦਾਇਤਾਂ ਕਰ ਦਿੱਤੀਆਂ ਸਰਕਾਰੂ, ਨਾ ਹੀ ਐਤਕੀ ਪੈਸੇ ਚੱਲਣੇ ਨਾ ਹੀ ਚੱਲਣੀ ਦਾਰੂ, ਨਾ ਹੀ ਐਤਕੀ ਪੈਸੇ ਚੱਲਣੇ ਨਾ ਹੀ ਚੱਲਣੀ ਦਾਰੂ, ਕਿਉਂ ਬਣੀ ਬਣਾਈ ਇੱਜ਼ਤ ਮਿੱਟੀ ਵਿੱਚ ਗਵਾਉਣੀ ਵੇ, ਤੇਰੇ ਖਾਣ ਪੀਣ ਦੇ ਯਾਰਾਂ ਨੇ ਤੈਨੂੰ ਵੋਟ ਨਾ ਪਾਉਣੀ ਵੇ, ਤੇਰੇ ਖਾਣ ਪੀਣ ਦੇ ਯਾਰਾਂ ਨੇ ਤੈਨੂੰ ਵੋਟ ਨਾ ਪਾਉਣੀ ਵੇ।
ਬਹੁਤ ਖੂਬ, ਬਹੁਤ ਅੱਛਾ ਲੱਗਿਆ, ਕਿਉਂਕਿ ਜਿਹੜੀ ਇੱਕ ਇਹਨਾਂ ਨੇ ਬਹੁਤ ਬਖੂਬੀ ਨਾਲ ਆਪਣੇ ਮਤਲਬ ਖੁਦ ਆਪਣੇ ਬੜੇ ਵਧੀਆ ਲਫ਼ਜ਼ਾਂ ਦੇ ਨਾਲ ਦੱਸਿਆ, ਕਿਉਂਕਿ ਮਾਨ ਸਾਹਿਬ ਦੀ ਸੋਚ ਜਿਹੜੀ ਆ, ਉਹਨਾਂ ਨੇ ਇਹ ਵੀ ਗੱਲ ਕਹੀ ਆ ਵੀ ਜੇ ਤੁਸੀਂ ਸਰਪੰਚ, ਉਹ ਸਰਪੰਚ ਬਣਨ ਜਿਨ੍ਹਾਂ ਨੇ ਪਿੰਡ ਦਾ ਭਲਾ ਕਰਨਾ, ਜਿਨ੍ਹਾਂ ਨੇ ਗਰੰਟਾਂ ਨਹੀਂ ਖਾਣੀਆਂ।
ਕਿੱਦਾਂ ਲੱਗਿਆ ਮੈਨੂੰ ਗਾਣਾ?
ਸੈਕੰਡਲੀ, ਉਹ ਸੋਚ ਜਿਨ੍ਹਾਂ ਨੇ ਕਿਹਾ ਕਿ ਪਿੰਡਾਂ ਦੇ ਵਿੱਚ ਧੜੇਬੰਦੀਆਂ ਛੱਡ ਕੇ, ਕਿਉਂਕਿ ਪਿੰਡ ਜਿਹੜਾ ਪਿੰਡ ਦਾ ਸਰਪੰਚ ਆ, ਉਹ ਪਿੰਡ ਦਾ ਸਰਪੰਚ ਹੁੰਦਾ, ਕਿਸੇ ਪਾਰਟੀ ਦਾ ਨਹੀਂ ਹੁੰਦਾ। ਸੋ ਇਹਨਾਂ ਚੀਜ਼ਾਂ ਦੇ ਖਰਚਿਆਂ ਨੂੰ ਘੱਟ ਕਰਕੇ ਆਪਾਂ ਚੰਗੀ ਸੋਚ ਵਾਲਾ ਬਹੁਮਤ ਦੇ ਨਾਲ ਪਿੰਡਾਂ ਦੇ ਵਿੱਚ ਸਰਪੰਚ ਚੁਣੀਏ, ਤਾਂ ਕਿ ਸਾਡੇ ਜਿਹੜੇ ਪਿੰਡ ਆ, ਜਿਹੜੇ ਸਾਡੇ ਬੱਚੇ ਜਿਹੜੇ ਬਾਹਰ ਨੂੰ ਜਾ ਰਹੇ ਆ, ਕਿਉਂ ਜਾ ਰਹੇ ਆ? ਕਿਉਂਕਿ ਉਹ ਬਾਹਰ ਦੀ ਚਮਕ ਦਮਕ ਦੀ ਲਾਈਫ ਦੇਖਦੇ ਆ, ਜਿਹੜਾ ਕਿ ਜਿਹੜਾ ਸਾਡਾ ਪੰਜਾਬ ਆ, ਇਹ ਪਹਿਲਾਂ ਵੀ ਸੋਨੇ ਦੀ ਚਿੜੀ ਸੀ ਤੇ ਅੱਜ ਵੀ ਸੋਨੇ ਦੀ ਚਿੜੀ ਆ, ਇਸ ਤੋਂ ਜ਼ਿਆਦਾ ਵਧੀਆ ਚਮਕ ਦਮਕ ਵਾਲਾ ਬਣ ਸਕਦਾ ਜੇ ਅੱਛੀ ਸੋਚ ਵਾਲੇ ਸਰਪੰਚ ਆ ਜਾਣ ਤਾਂ।
ਠੀਕ ਹੈ, thank you.
ਸਤਿ ਸ਼੍ਰੀ ਅਕਾਲ ਜੀ। ਤੁਸੀਂ ਵਿਚਾਰ ਸੁਣੇ ਐਮਐਲਏ ਸਾਹਿਬ ਦੇ, ਜੋ ਕਿ ਮ- Sarpanchi ਦੀ ਚੋਣ ਆ ਰਹੀਆਂ ਨੇ, ਤੇ ਤੁਸੀਂ ਤੁਹਾਨੂੰ ਕਿੱਦਾਂ ਲੱਗਿਆ ਸਾਡੇ ਇਹ ਗੱਲਬਾਤ, ਇੰਟਰਵਿਊ ਕਿੱਦਾਂ ਲੱਗੀ, ਸਾਨੂੰ ਦੱਸੋ ਜੀ। ਧੰਨਵਾਦ ਜੀ, ਸ਼ੁਕਰੀਆ ਜੀ।